ਸਾਡਾ ਹੀ ਚੀਜ਼ ਕਰਿਆ ਉਹਨਾਂ ਖਣੀ ਅਸੀਂ ਲੱਗ ਲੈ।
ਅੱਧੇ ਹੋਈ ਚੈਨ ਇਹਦੀ ਵਾਲ ਮਾਸਟਰ ਦੀ।
ਉਹ ਸਪੋਰਟ ਹੈ, ਉਹ ਵੀ ਬਹੁਤ।
ਹਾਂ, ਉਹ ਮਾਰ ਗਿਆ। ਆਲੂ ਨੇ ਹੋਣਾ ਲੈ ਕੇ
ਫੇਰ ਫਿਰ ਉੱਥੇ ਆ, ਫੇਰ ਇੱਥੇ ਆ। ਹਾਂ, ਬਾਹਰੋਂ ਪਾਉਂਦਾ ਹੈ।
ਸ਼ੁਰੂ ਹੋਣ ਜਾ ਰਿਹਾ। ਹੁਣ ਮਲਕ ਦੀ ਟੀਮ ਦੇ ਪਲੇਅਰ ਪੂਰਾ ਜ਼ੋਰ ਲਾਉਣਗੇ। ਬਾਈ ਬੱਚੇ ਹੋਣੇ।
ਪਤਾ ਵੀ ਤਾਂ ਸਾਡਾ ਮੈਚ ਸੀਗਾ ਤੁਹਾਡਾ।
ਹੋਰ ਸਾਹਿਬ, ਤੁਸੀਂ ਨਹੀਂ ਖੇਡੇ, ਕੀ ਗੱਲ ਆ?
ਬੜੈਚ ਵਾਲਿਓ, ਸਾਈਡਾਂ ਲੈ ਲਵੋ, ਘਟਾ ਦਿੱਤਾ ਜਾਵੇਗਾ।
ਉਹ ਜਿਗਰ ਟਾਈਮ ਵਧਾਇਆ ਜਾਊਗਾ, ਕਹਿ ਘਟਾਇਆ ਨਹੀਂ ਜਾਣਾ। ਸਟੈਮਨਾ ਤਾਂ ਇਹਨਾਂ ਦਾ ਦੇਖਣਾ ਆਪਾਂ ਹੁਣ।
ਇਹਦੇ ਤੇ ਇਹਦੇ ਤੇ ਇਹਦੇ ਤੇ ਇਹਦੇ ਤੇ ਫੋਕਸ ਜ਼ਿਆਦਾ ਕਰੋ। ਇਹ ਨੱਤੀਆਂ ਪਾਈਆਂ ਸਪੈਸ਼ਲ ਲਿਆ ਕੇ।
ਹਾਂਜੀ, ਉਧਰ ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਚੀਫ ਗੈਸਟ, ਪੰਜਾਬ ਪੁਲਿਸ ਦੀ ਨਾਮੀ ਉੱਘੀ ਸ਼ਖਸੀਅਤ, ਸਾਡੇ ਬਹੁਤ ਹੀ ਸਤਿਕਾਰਯੋਗ ਇੱਕ ਗਰੁੱਪ ਫੋਟੋ ਜਿਹੜੀ ਕੀਤੀ ਜਾ ਰਹੀ ਹੈ ਕਿ ਨੇਰੀਆਂ ਵੀ ਆਉਂਦੀਆਂ, ਤੂਫਾਨ ਚਲੇ ਜਾਂਦੇ ਆ, ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਆ। ਯਾਦਾਂ ਦੇ ਪਲ। ਬਹੁਤ ਬਹੁਤ ਧੰਨਵਾਦ ਹੈ ਜੀ, ਜੀ ਆਇਆਂ ਨੂੰ ਆਖਦੇ ਹਾਂ। ਤੇ ਹੁਣ ਵਿਸ਼ੇਸ਼ ਮਾਨ ਸਨਮਾਨ ਦਸਮੇਸ਼ ਸਪੋਰਟਸ ਕਲੱਬ ਮਲਕ ਦੀ ਤਰਫੋਂ ਸਾਡੇ ਖੇਡਾਂ ਦੇ ਮੁੱਖ ਪ੍ਰਬੰਧਕ ਜਿਹੜਾ ਮਾਨ ਸਨਮਾਨ ਕਰਨ ਜਾ ਰਹੇ ਨੇ।
ਹਾਂਜੀ, ਸਾਹਮਣੇ ਦੇਖਿਓ ਸਾਰੇ ਜੀ।
ਉਹ ਮੇਰੇ ਵਾਲਾ ਮਿਸ ਹੋ ਗਿਆ ਕੰਮ ਭੈਣ ਦਾ। ਬਾਲ ਕੋਲੇ ਆ ਕੇ ਰੁਕਦਾ ਕਿ ਸਾਲੀ ਘੁੰਮ ਕੇ ਪੈਰ ਤੇ
ਅਗਲੀ ਵਾਰੀ
ਆ ਕਹਿੰਦੇ
ਆ ਵਧੀਆ ਵੜ ਗਏ।
ਬਹੁਤ ਸੋਹਣੀ, ਬਹੁਤ ਸੋਹਣੀ। ਓਏ ਕੋਲੇ ਆ ਕੇ ਫੁੱਟ ਗਈ ਭੈਣ ਦੀ।
ਪੈਸੇ ਬਣਾਉਣ ਦਾ ਮੌਕਾ ਦਿੱਤਾ
ਤੇਰੇ ਨਾਲ ਮੈਂ ਵੀ ਸੀ। ਇਹ ਭੈਣ ਚੋ ਮੈਨੂੰ ਨਹੀਂ ਛੱਡੀ ਤੈਨੂੰ ਵੀ ਬਣਦੀ, ਮੈਨੂੰ ਵੀ ਬਣਦੀ ਸੀ ਨਾਲ।
ਉਹ ਬਾਲ ਬਣਦੀ ਮੈਨੂੰ ਸੀ ਉਹ।
ਬਾਈ ਕੱਲਾ ਹੀ ਖੜਾ ਸੀ, ਸਿੱਧਾ ਨਾਮ ਹੀ ਖੜਾ।
ਬਿੱਟੇ ਤੋਂ, ਬਿੱਟੇ ਬਾਈ ਤੋਂ ਜਗ੍ਹਾ ਮੈਂ ਸਿੱਧਾ ਸੀ ਨਾਲ।
ਕੇਰਾ ਦਾ ਦੇਖਣੀ ਪਾਕੜੀ ਦਾ ਇੰਡੀਆ ਵਾਲਾ ਹੀ ਲੱਗਦਾ।
ਕਰਾ ਦਈਏ, ਕਰਾ ਦਈਏ, ਕਰਾ ਦਈਏ। ਕਿੰਨੇ ਦੇਂਗਾ ਬਾਈ? ਕਿੰਨੇ ਦੇਂਗਾ? ਕਰਾ ਦੇ।
ਇੱਕ ਮਾਨ ਆਪਾਂ ਦੇ ਤਾ ਇੱਕ ਗੋਲ ਦਾ।
ਹੁਣ ਨਹੀਂ ਕਰਾਂਗੇ।
ਬਈ ਯਾਰ ਇੱਕ ਤੱਕ ਯਾਰ ਬਈ ਮੈਨੂੰ।
ਲਓ ਜੀ, ਇਨਾਮ ਬਹੁਤ ਲੱਗ ਚੁੱਕੇ ਨੇ ਤੇ ਜਿਵੇਂ ਕਿ ਪਹਿਲਾਂ ਸਾਡੇ ਵੀਰ ਦੇਵ ਸਿੱਧੂ ਆਸਟ੍ਰੇਲੀਆ ਤੇ ਨਾਲ ਜਸਪਾਲ ਸਿੰਘ ਜੀ ਮੁੱਲਾਪੁਰ ਤੇ ਇੰਦਰਜੀਤ ਸਿੰਘ ਜੀ ਹੈਪੀ ਮੁੱਲਾਪੁਰ, ਉਹਨਾਂ ਵੱਲੋਂ ਵੀ ਇਨਾਮ ਲੱਗਿਆ ਤੇ ਉਹ ਸਾਡੇ ਕੋਲੇ ਪੰਦਰਾਂ ਸੌ ਰੁਪਇਆ ਪਹਿਲੇ ਗੋਲ ਦਾ ਪਹੁੰਚ ਚੁੱਕਿਆ ਜੀ ਤੇ ਮਾਲਕੀ ਟੀਮ ਨੇ ਕੀਤਾ ਸੀ।
ਨਾ ਪਿੱਛੇ ਲੁੱਕ ਕੇ ਖੇਲੀ ਡਰ ਕੇ ਜੀ।
ਹਾਂਜੀ, ਸਾਡੇ ਦਰਮਿਆਨ ਦੋਨਾਂ ਟੀਮਾਂ ਤੱਕ ਗੋਲ ਕਰਨ ਵਿੱਚ ਕਾਮਯਾਬ ਹੋਈਆਂ ਨੇ। ਹੁਣੇ ਹੁਣੇ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਬੰਸ ਸਿੰਘ ਜੀ ਸੈਕਟਰੀ ਸਾਹਿਬਾਨ ਇਸ ਕਰਕੇ ਪਹੁੰਚੇ ਜੀ। ਟੂਰਨਾਮੈਂਟ ਨੂੰ ਵੱਡਾ ਸਹਿਯੋਗ ਅਸੀਂ ਤਹਿ ਦਿਲ ਧੰਨਵਾਦ ਕਰਦੇ ਹਾਂ ਜੀ। ਕਲੱਬ ਪ੍ਰਧਾਨ ਬਾਈ ਬਿੱਟਾ ਮਲਕ ਜੀ, ਉਹਨਾਂ ਦੇ ਸਮੁੱਚੀ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਕਹਾਂਗੇ ਵੀ ਵਕੀਲ ਘੁੰਡੀ ਫੜਦੇ ਆ। ਇਹ ਗੁਰਦੀਪ ਕਹਿੰਦਾ ਗੋਲ ਹੋਣ ਨਹੀਂ ਦੇਣਾ। ਬੱਲੇ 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 ਵਕੀਲ ਸਾਹਿਬ, ਇਹ ਘੁੰਡੀ ਉੱਠ ਗਈ। ਨਹੀਂ ਬਈ ਨਹੀਂ ਗੋਲ, ਗੋਲ ਨਹੀਂ, ਟਾਈਮ ਹੋ ਗਿਆ ਜੀ। ਅੱਛਾ, ਗੋਲ ਨਹੀਂ ਗਾ,
ਵਕੀਲ ਢਾਲਿਆ।
ਦੀਪਾ ਬਹੁਤ ਸੋਹਣਾ ਸਟੋਕ। ਗੋਪੀ ਆਏ ਨੇ।
ਗੋਲ ਕਰਨ ਦੇ ਵਿੱਚ ਕਾਮਯਾਬ
ਕੋਈ ਨਹੀਂ, ਇਹਦੇ ਪਈਆਂ ਦੋ ਦੋ।
ਗੋਪੀ।
ਜੋਬਨ ਮਲਕ।
ਹੁਣ ਦੇਖਾਂਗੇ ਜੀ ਜੋਬਨ ਮਲਕ ਆਏ ਜੀ ਪੰਜ ਨੰਬਰ ਕਿੱਟ ਦੇ ਵਿੱਚ। ਮੁੰਡੇ ਤੇ ਜੋਬਨ ਵੀ ਬਹੁਤ ਚੜਿਆ ਹੋਇਆ ਤੇ ਨਾਮ ਵੀ ਜੋਬਨ ਹੈ। ਤੇ ਹੁਣ ਦੇਖਾਂਗੇ ਗੁਰਦੀਪ ਜੋਬਨ ਚਾੜਦੇ ਆ।
ਬੈਕ ਟੈਕ ਆ ਗਈ, ਬੈਕ ਟੈਕ।
ਲਓ ਜੀ, ਮੈਨੂੰ ਲੱਗਦਾ ਵੀ ਮੌਕਾ ਹੋ ਗਿਆ।
ਮੇਰਾ ਨੂੰ ਬੇਨਤੀ ਹੈ, ਖੇਡ ਨੂੰ ਖੇਡ ਦੀ ਭਾਵਨਾ ਨਾਲ।
ਕੋਈ ਗੱਲ ਨਹੀਂ, ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ।
ਇੰਦਰ ਸਟੋਕ ਆਊਟ ਲਾਉਣ ਲਈ ਆਏ ਨੇ।
ਕੈਂਸਲ ਕਰਾਇਆ ਸੀ ਨਾ ਗੋਲ, ਕੈਂਸਲ ਕਰਾਇਆ ਸੀ। ਇੰਨੇ ਖੋਲਣਾ ਗੜ ਬਾਈ, ਇਹਨੂੰ ਨਾ ਫੜਾ ਸਮਾਨ। ਹੋ ਗਿਆ, ਟਾਈਮ ਹੋ ਗਿਆ। ਆਪਾਂ ਤਿੰਨ ਰੋਕੀਆਂ ਹੋਈਆਂ, ਆਪਣੀ ਇੱਕ ਰੁਕੀ ਆਏ ਤਾਂ ਢਿੱਲੋਂ ਬਾਈ ਦੇ ਕੱਲੀ ਪੁਲਿਸ ਵਾਲੀ ਦੀ ਇੱਕ ਆ ਰੋਕੀ ਲੈ, ਆ ਰੋਕੀ ਇੱਕ ਆ। ਹੇ ਹੇ ਓਹੋ,
ਗੋਲ ਕਰਨ ਦੇ ਵਿੱਚ ਕਾਮਯਾਬ। ਗੋਲੂ ਨੇ ਗੋਲ ਕੀਤਾ, ਨਾਮ ਵੀ ਮੁੰਡੇ ਦਾ ਨਾਮ ਗੋਲੂ ਹੈ ਤੇ ਗੋਲ ਵੀ ਕਰਨ ਦੇ ਵਿੱਚ ਕਾਮਯਾਬ ਹੋ ਗਏ ਜੀ ਮਲਕ।
ਉਹ ਨਿਗਾਹ ਦੀ ਓਏ, ਹੁਣ ਪੈਰ ਰਫਾਲ ਦੇਣਗੇ। ਤਿੰਨ ਰੁਕੀਆਂ ਇਹਨਾਂ ਦੀਆਂ, ਆਪਣੀ ਇੱਕ ਰੁਕੀ ਆ। ਆਪਣੇ ਰੋਕ ਵੀ ਗਈ ਫਿਰ ਵੀ ਕੋਈ ਚੱਕਰ ਨਹੀਂਗਾ, ਆਪਣੇ ਤੇ ਇੱਕ ਹੀ ਰੁਕੀ ਆ। ਲਾਤੀ ਆਏ।
ਲਓ ਜੀ, ਸੁੱਖੀ ਵੀ ਗੋਲ ਕਰਨ ਦੇ ਵਿੱਚ ਕਾਮਯਾਬ।
ਕੋਈ ਗੱਲ ਨਹੀਂ, ਸੱਤ ਵਜੇ ਤੱਕ
ਹਾਂ, ਦੇਖਾਂਗੇ ਜੀ ਹੁਣ ਬੂਟੇ ਇਹ ਸਟੋਕ ਤੇ ਹੀ ਹੈ ਕੰਮ, ਗੋਲ ਤੇ ਹੀ ਠੀਕ ਹੈ।
ਉਹ ਕੰਮ ਤਾਂ ਹੋ ਗਿਆ, ਕੰਮ ਹੋ ਗਿਆ।
ਇੱਕ ਨੰਬਰ, ਹਾਂ ਇੱਕ ਨੰਬਰ ਕਹਿੰਦੇ ਜੀ, ਜੇ ਇੱਕ ਨੰਬਰ ਕੰਮ ਕਰ ਗਿਆ, ਗੋਲ ਕਰਨ ਦੇ ਵਿੱਚ ਕਾਮਯਾਬ ਹੋ ਗਿਆ, ਮਲਕ ਜਿੱਤਦੀ ਆ।
ਉਹ ਕਰ ਗਿਆ ਫੇਰ ਵੀ ਨਹੀਂ।
ਬਾਹਰ ਮਾਰ ਗਿਆ ਗੋਲਕੀਪਰ।
ਮਾਰਦਾ ਬੱਕਰਾ ਸਾਲ ਆ ਤੇ ਜ਼ੋਰ ਬਿਨਾਂ ਪੱਤਰ ਤੋਂ ਥਾਪੀ ਮਾਰੀ ਨਾ। ਹਾਂਜੀ, ਦੋਨਾਂ ਟੀਮਾਂ ਨੂੰ ਲੱਖ ਲੱਖ ਵਧਾਈ ਹੈ, ਮੁਬਾਰਕਾਂ ਨੇ ਟੂਰਨਾਮੈਂਟ ਦੀਆਂ ਜਿਹੜੀਆਂ ਟੀਮਾਂ ਖੇਡੀਆਂ। ਬੱਟੇ ਬਾਈ, ਪੰਦਰਾਂ ਸੌ ਰੁਪਈਆ ਜੀ ਤੁਹਾਡਾ ਪਹਿਲੇ ਗੋਲ ਦਾ ਤੁਸੀਂ ਇਨਾਮ ਪ੍ਰਾਪਤ ਕਰ ਲਓ। ਦੇਵ ਆਸਟ੍ਰੇਲੀਆ, ਸਾਡਾ ਵੀਰ ਇੰਦਰਜੀਤ ਹੈਪੀ ਤੇ ਨਾਲ ਸਾਡੇ ਵੀਰ ਜਸਪਾਲ ਸਿੰਘ ਜੀ ਮੱਲਾਪੁਰ, ਉਹਨਾਂ ਵੱਲੋਂ ਮਾਇਆ ਦੇ ਜੱਫੇ ਨੇ।
ਲੋਕਾਂ ਨੂੰ ਬੇਨਤੀ ਹੈ, ਪਲੇਅਰਾਂ ਤੋਂ ਬਿਨਾਂ ਗਰਾਊਂਡ ਖਾਲੀ ਕਰ ਦਿੱਤਾ ਜਾਵੇ। ਤੁੱਲੀ।
ਹਾਂਜੀ, ਜੇ ਮੈਚ ਵਧੀਆ ਲੱਗਿਆ ਤਾੜੀ ਮਾਰ ਦਿਓ ਜੀ। ਸੋ ਮੈਚ ਬਹੁਤ ਵਧੀਆ।
ਪੂਰਾ ਸਾਹਿਬ ਨੂੰ ਬੇਨਤੀ ਹੈ, ਚੁੱਪ ਕਰ ਜਾਓ। ਬਾਬਾ ਮੌਕ ਦਾ ਵੀ ਬਹੁਤ ਬਹੁਤ ਧੰਨਵਾਦ। ਪੂਰਾ ਸਾਹਿਬ ਚੁੱਪ ਕਰ ਜਾਓ।
ਬਾਈ ਸਾਹਮਣੇ ਸਾਰੇ ਵੇਟ।
ਰੁਕ ਜਾਓ, ਰੁਕ ਜਾਓ ਬਾਈ, ਫਰੈਂਡ ਆ ਗਿਆ।
ਸਾਹਮਣੇ ਸਾਹਮਣੇ ਸਾਹਮਣੇ। ਠੀਕ ਹੈ ਜੀ। ਭਰੈਂਡਾ ਗਿਆ ਜੀ, ਭੈਣ ਦਾ ਗਾਲਿਆ ਗਿਆ ਸੀ ਪਲੇਅਰ ਸਾਡਾ ਤਾਂ। ਇਹਨਾਂ ਨੇ ਕਹਿੰਦਾ ਹੁਣ ਬਿੱਟੇ
ਲੋਪੋ ਤੇ ਸੀਨੀਅਰ ਅਗਲਾ।
ਬਾਈ ਜੀ ਨਾਲ ਹੋ ਜਾਓ।
ਲਓ ਜੀ, ਹੁਣ ਅਸੀਂ ਮਾਨ ਸਨਮਾਨ ਜਿਹੜਾ ਕਰਨ ਜਾ ਰਹੇ ਹਾਂ ਸਰਦਾਰ ਨਿਰਮਲ ਸਿੰਘ ਜੀ ਸੈਕਟਰੀ ਸਾਹਿਬਾਨ।
ਸਰ ਸਾਹਮਣੇ ਦੇਖੋ ਤੁਸੀਂ ਸਾਰੇ। ਠੀਕ ਹੈ ਜੀ।
ਇੱਕੀ ਸੌ ਰੁਪਈਆ ਜਿਹੜਾ ਦਿੱਤਾ ਜਾ ਰਿਹਾ ਟੂਰਨਾਮੈਂਟ ਪ੍ਰਬੰਧਕ ਕਮੇਟੀ ਵੱਲੋਂ, ਤੇ ਜਿਹੜੀਆਂ ਟੀਮਾਂ ਤੀਜੇ ਅਤੇ ਚੌਥੇ ਨੰਬਰ ਤੇ ਰਹਿਣਗੀਆਂ ਉਹਨਾਂ ਨੂੰ ਬਰਾਬਰ ਦੀ ਰਾਸ਼ੀ ਇਕਵੰਜਾ ਇਕਵੰਜਾ ਸੌ ਰੁਪਏ, ਤੇ ਜਿਹੜੀਆਂ ਅੱਜ ਦੇ ਟੂਰਨਾਮੈਂਟ ਦੇ ਵਿੱਚ ਫਸਟ ਟੀਮ ਆਊਗੀ ਪਹਿਲੇ ਨੰਬਰ ਤੇ ਉਹਨੂੰ ਪੰਦਰਾਂ ਹਜ਼ਾਰ ਪਲੱਸ ਕੱਪ, ਦੂਜੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਦਸ ਹਜ਼ਾਰ ਰੁਪਏ ਪਲੱਸ ਕੱਪ ਦਿੱਤਾ ਜਾਣਾ। ਜਿਹੜੇ ਇਸ ਟੂਰਨਾਮੈਂਟ ਦੇ ਦੋ ਸੈਮੀਫਾਈਨਲ ਮੈਚਾਂ ਤੋਂ ਲੈ ਕੇ ਫਾਈਨਲ ਤੱਕ ਦੋ ਪਲੇਅਰਾਂ ਦੀ ਜਿਹੜੀ ਚੋਣ ਹੋਣੀ ਹੈ, ਬੈਸਟ ਪਲੇਅਰ ਐਲਾਨੇ ਜਾਣਗੇ, ਉਹਨਾਂ ਨੂੰ ਸਪੋਰਟਸ ਸਟਿੱਕਾਂ ਜਿਹੜੀਆਂ ਵਧੀਆ ਕੰਪਨੀ ਦੀਆਂ ਪਲੇਅਰਾਂ ਨੂੰ ਦਿੱਤੀਆਂ ਜਾਣਗੀਆਂ, ਨਾਲ ਜਿਹੜੇ ਕੱਪ ਦਿੱਤੇ ਜਾਣਗੇ।
ਓਏ ਬਹਿ ਜਾਓ ਓਏ, ਸੁਣੋ ਓਏ,
ਜੀ। ਤੇ ਪੰਡਤ ਅਮਰਨਾਥ ਸਪੋਰਟਸ ਕਲੱਬ ਅਕਾਲਗਾ ਟੀਮ ਦੇ ਮੰਨੇ ਪ੍ਰਮੰਨੇ ਖਿਡਾਰੀ ਨੇ ਤੇ ਪੰਜਾਬ ਪੁਲਿਸ ਲਈ ਵੀ ਤਕੜਾ ਖੇਡੇ ਨੇ। ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਬਹੁਤ ਤਕੜੀ ਟੀਮ ਬਣੀ ਸੀ, ਜਿਹਦੇ ਵਿੱਚ ਕਹਿੰਦੇ ਵੀ ਮਹਿੰ ਸਵਰਗਵਾਸੀ ਮਹਿੰਦਰ ਸਿੰਘ ਜੀ ਮਿੰਦੀ ਹਾਕੀ ਕੋਚ ਢੁੱਡੀਕਿਆਂ ਵਾਲੇ ਤੇ ਹਾਕੀ ਕੋਚ ਰੂਪ ਸਿੰਘ ਜੀ ਰੋਮੀ, ਜਿਨ੍ਹਾਂ ਨੇ ਬਹੁਤ ਤਕੜੇ ਜਿਹੜੇ ਪਲੇਅਰ, ਸਟਾਰ ਪਲੇਅਰ ਪੈਦਾ ਕੀਤੇ ਨੇ ਤੇ ਪੰਜਾਬ ਪੁਲਿਸ ਨੂੰ ਉਹਨਾਂ ਨੇ ਜਿਹੜੇ ਹਾਕੀ ਖੇਡ ਜਗਤ ਨੂੰ ਵਧੀਆ ਹਾਕੀ ਦੇ ਹੀਰੇ ਤਰਾਸ਼ ਕੇ ਦਿੱਤੇ ਹੈ। ਤੇ ਉਧਰ ਮਹਿੰਦਰ ਕੁਮਾਰ ਏਐਸਆਈ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਏਐਸਆਈ ਮਹਿੰਦਰ ਕੁਮਾਰ, ਉਹ ਬਤੌਰ ਜੋ ਜਗਰਾਉਂ ਦੇ ਵਿੱਚ ਸੇਵਾਵਾਂ ਦੇ ਰਹੇ ਨੇ ਤੇ ਉਹਨਾਂ ਦੇ ਨਾਲ ਸੰਧੂ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਪਲੇਅਰਾਂ ਦਾ ਵੀ ਧਿਆਨ ਰੱਖਦੇ ਨੇ, ਕਈ ਵਾਰ ਤਿੰਨ ਤਿੰਨ ਚਾਰ ਚਾਰ ਜਾਂਦੇ ਆ ਤੇ ਇਹਨਾਂ ਤੱਕ ਸਾਨੂੰ ਲੋੜ ਪੈਂਦੀ ਰਹਿੰਦੀ ਹੈ। ਧੰਨਵਾਦ ਜੀ। ਤੇ ਵਧੀਆ ਇਮਾਨਦਾਰ ਤੇ ਸਾਡੇ ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ ਨੇ, ਬੜੇ ਪਲੇਅਰਾਂ ਨੂੰ ਮੌਕਾ ਮਿਲਿਆ ਸੀ ਉਦੋਂ ਜੀ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ। ਮਲਕ ਵਾਲੇ ਬਿੱਟੇ ਹੋਣੇ ਵੀ, ਬਿੱਟੂ ਹੋਣੇ ਵੀ, ਹੋਰ ਵੀ ਪਲੇਅਰ ਨੂੰ ਬੜਾ ਮੌਕਾ ਮਿਲਿਆ, ਪਰ ਕਹਿੰਦੇ ਵੀ ਜੋ ਜੋ ਲਿਖਿਆ ਵਿੱਚ ਨਸੀਬਾਂ ਦੇ ਸੱਜਣਾ, ਕੁਝ ਤੂੰ ਲੈਣਾ ਕੁਝ ਮੈਂ ਲੈਣਾ, ਤੇਰੀਆਂ ਆਕੜਾਂ ਕਿਸ ਤੇ।
ਬਹੁਤ
ਬਹੁਤ ਧੰਨਵਾਦ ਆ ਜੀ ਏਐਸਆਈ ਮਹਿੰਦਰ ਕੁਮਾਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸੰਧੂ ਸਾਹਿਬ ਦਾ ਵੀ। ਲਓ ਜੀ, ਉਧਰ ਬੱਸੇ ਸਨਮਾਨ ਸੁੱਖੀ ਚਚਰਾੜੀ, ਜਿਨ੍ਹਾਂ ਦੀ ਟੀਮ ਖੇਡੀ ਹੈ ਜੀ ਚਚਰਾੜੀ ਦੀ, ਉਹਨਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਚਚਰਾੜੀ ਟੀਮ ਦਾ ਕੀਤਾ ਜਾ ਰਿਹਾ।
ਬਹੁਤ ਬਹੁਤ ਧੰਨਵਾਦ ਹੈ ਜੀ ਏਐਸਆਈ ਮਹਿੰਦਰ ਕੁਮਾਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੈਲੋ, ਜਿਗਰ ਮਲਕ ਤੁਹਾਡਾ ਸਬਸਕ੍ਰਾਈਬ ਫੋਲੋ ਕਰੋ। ਗਈ ਬਈ ਹੈਲੋ, ਸਬਸਕ੍ਰਾਈਬ। ਉਹਦਾ ਮੂੰਹ ਕਿੱਡਾ।
ਦਸਮੇਸ਼ ਸਪੋਰਟਸ ਕਲੱਬ ਮਲਕ ਦਾ ਬਹੁਤ ਬਹੁਤ ਧੰਨਵਾਦ ਹੈ, ਨਗਰ ਮਲਕ ਦਾ, ਸਮੂਹ ਨਗਰ ਨਿਵਾਸੀ ਪਿੰਡ ਮਲਕ, ਐਨਆਰਆਈ ਵੀਰ, ਨਗਰ ਪੰਚਾਇਤ ਦੇ।